ਸਤਿ ਸ੍ਰੀ ਅਕਾਲ ਦੋਸਤੋ ਜਲੰਧਰ ਦੇ ਵਿੱਚ ਜੋ ਇੱਕ ਬੱਚੀ ਦੇ ਨਾਲ ਮਾਸੂਮ ਦੇ ਨਾਲ ਇੰਨਾ ਵੱਡਾ ਕਹਿਰ ਹੋਇਆ ਉਸ ਮਾਮਲੇ ਦੇ ਵਿੱਚ ਕੁਝ ਤਾਜ਼ਾ ਤੇ ਖਾਸ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਜਿੱਥੇ ਕਿ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਪਾਈ ਕੁਲਦੀਪ ਸਿੰਘ ਗੜਗਾਜੇ ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੀ ਹਨ ਉਹ ਪਹੁੰਚੇ ਅਤੇ ਪਰਿਵਾਰ ਦੇ ਨਾਲ ਜਿੱਥੇ ਦੁੱਖ ਸਾਂਝਾ ਕੀਤਾ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵੱਡੇ ਐਲਾਨ ਵੀ ਕੀਤੇ ਖਾਸ ਗੱਲਬਾਤ ਵੀ ਕੀਤੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਸ ਪੁਲਿਸ ਕਰਮਚਾਰੀ ਤੇ ਏਐਸਆਈ ਮੰਗਤ ਰਾਮ ਤੇ ਤੇ ਲ ਬਰਤਨ ਦੇ ਅਤੇ ਇਸ ਮਾਮਲੇ ਦੇ ਵਿੱਚ ਉਸ ਦੋਸ਼ੀ ਨੂੰ ਸਜ਼ਾ ਤੋਂ ਬਚਾਉਣ ਦੇ ਲਈ ਕੁਝ ਅਜਿਹਾ ਕਰਨ ਦੇ ਜਿਸ ਕਰਕੇ ਕਿ ਬੱਚੀ ਅਜੇ ਸਾਡੇ ਵਿਚਕਾਰ ਨਹੀਂ ਹੈ ਉਸ ਮਾਮਲੇ ਦੇ ਵਿੱਚ ਹੁਣ ਪੁਲਿਸ ਵੱਲੋਂ ਉਸ ਐਸਆਈ ਤੇ ਵੱਡੀ ਕਾਰਵਾਈ ਕਰਦੇ ਹੋਏ ਉਸ ਨੂੰ ਨੌਕਰੀ ਤੋਂ ਬਰਖਾਸਤ ਵੀ ਕਰ ਦਿੱਤਾ ਗਿਆ ਤੇ ਉਸ ਤੇ ਪਰਚਾ ਵੀ ਦਰਜ ਕੀਤਾ ਗਿਆ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਇੱਕ ਏਐਸਆਈ ਨੂੰ ਬਰਖਾਸਤ ਕਰਨ ਨਾਲ ਨਹੀਂ ਕੰਮ ਚੱਲੇਗਾ ਉਸ ਦੇ ਨਾਲ ਜੋ ਹੋਰ ਸਾਥੀ ਸਨ ਉਹਨਾਂ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਵੱਡੇ ਹੈਰਾਨੀਜਨਕ ਖੁਲਾਸੇ ਆਏ ਨੇ ਕਿ ਜਿਹੜਾ ਇਹ ਦੋਸ਼ੀ ਹੈ ਇਸ ਨੇ ਆਪਣੀ ਸਕੀਤੀ ਤੱਕ ਨੂੰ ਵੀ ਨਹੀਂ ਬਖਸ਼ਿਆ ਸੀ ਇਸ ਤਰ੍ਹਾਂ ਦੇ ਕਰਤਾਰ ਦਾ ਇਹ ਮਾਲਕ ਸੀ ਤੇ ਇਸ ਤੇ ਸਮਾਂ ਰਹਿੰਦੇ ਹੋਏ ਪੁਲਿਸ ਪ੍ਰਸ਼ਾਸਨ ਵੱਲੋਂ ਕਿਉਂ ਕਾਰਵਾਈ ਨਹੀਂ ਕੀਤੀ ਗਈ ਜਦੋਂ ਪਹਿਲੀ ਵਾਰ ਇਸ ਨੇ ਆਪਣੀ ਬੱਚੀ ਦੇ ਨਾਲ ਗਲਤ ਕੀਤਾ ਤਾਂ ਕਿਉਂ ਇਸ ਦੇ ਪਰਿਵਾਰ ਵੱਲੋਂ ਉਸ ਨੂੰ ਪੂਰੇ ਤਰੀਕੇ ਦੇ ਨਾਲ ਉਸਦੀ ਕਾਰਵਾਈ ਕਰਦੇ ਹੋਏ ਇਸ ਨੂੰ ਸਜ਼ਾ ਨਹੀਂ ਦਵਾਈ ਗਈ ਜੇਕਰ ਉਦੋਂ ਅਜਿਹਾ ਹੁੰਦਾ ਤਾਂ ਸ਼ਾਇਦ ਅੱਜ ਇਹ ਘਟਨਾ ਨਾ ਵਾਪਰਦੀ ਪਰ ਇਸ ਮੌਕੇ ਜਥੇਦਾਰ ਸਾਹਿਬ ਨੇ ਕੀ ਕਿਹਾ ਉਹ ਤੁਸੀਂ ਵੀ ਸੁਣੋ ਜਿਵੇਂ ਕਿ ਕਿਹਾ ਜਾਂਦਾ ਹੈ ਕਿ ਕਿਸੇ ਵੀ ਦੋਸ਼ੀ ਦਾ ਕੋਈ ਧਰਮ ਨਹੀਂ ਹੁੰਦਾ ਤਾਂ ਉੱਥੇ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਪ੍ਰਵਾਸੀ ਨੇ ਉਸ ਸਮੇਂ ਬੱਚੇ ਦੇ ਨਾਲ ਗਲਤ ਕੀਤਾ ਸੀ ਤਾਂ ਉਦੋਂ ਉਹਨਾਂ ਦਾ ਵਿਰੋਧ ਹੋਇਆ ਸੀ ਹੁਣ ਇਸ ਦਾ ਵਿਰੋਧ ਕਿਉਂ ਨਹੀਂ ਹੋ ਰਿਹਾ ਤਾਂ ਦੱਸਦੀ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਹਰ ਸਿੱਖ ਇਸ ਦਾ ਵਿਰੋਧ ਕਰਦਾ ਹੈ ਤੇ ਉਦੋਂ ਪਰਵਾਸੀਆਂ ਦਾ ਵਿਰੋਧ ਨਹੀਂ ਹੋਇਆ ਸੀ ਸਿਰਫ ਜਿਨ੍ਹਾਂ ਦੇ ਕੋਲ ਕੋਈ ਆਧਾਰ ਕਾਰਡ ਵੋਟਰ ਕਾਰਡ ਪਛਾਣ ਪੱਤਰ ਨਹੀਂ ਹੈ ਉਸ ਦਾ ਵਿਰੋਧ ਹੋਇਆ ਸੀ ਤਾਂ ਕਿ ਅਜਿਹੇ ਜੋ ਕ੍ਰਿਮੀਨਲ ਮਾਈਂਡ ਹੁੰਦੇ ਹਨ ਉਹਨਾਂ ਦੀ ਪਛਾਣ ਛੇਤੀ ਹੋ ਸਕੇ ਅਤੇ ਨਾਲ ਹੀ ਲੋਕਾਂ ਦੇ ਵਿੱਚ ਉਦੋਂ ਇਹ ਨਾਰਾਜ਼ਗੀ ਸੀ ਕਿ ਉਦੋਂ ਪ੍ਰਵਾਸੀ ਕਿਉਂ ਵਿਰੋਧ ਦੇ ਵਿੱਚ ਨਹੀਂ ਸਾਹਮਣੇ ਆਏ ਸਨ ਜਦ ਕਿ ਹੁਣ ਸਿੱਖ ਵੀ ਵਿਰੋਧ ਕਰ ਰਹੇ ਨੇ ਤੇ ਪਰਿਵਾਰ ਦੇ ਨਾਲ ਵੀ ਖੜੇ ਨੇ ਸੋ ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਜਰੂਰ ਕਮੈਂਟ ਕਰਨਾ ਆਉ ਦਿਖਾਉਨੇ ਆ ਜਥੇਦਾਰ ਸਾਹਿਬ ਨੇ ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਮੰਦ ਭਾਗੀ ਜਿਹੜੀ ਘਟਨਾ ਹੋਈ ਹੈ ਪੂਰੀ ਦੁਨੀਆ ਭਰ ਦੇ ਵਿੱਚ ਇਹਦੀ ਨਿੰਦਾ ਹੋ ਰਹੀ ਹੈ ਤੁਸੀਂ ਬਤੌਰ ਇਸ ਸੇਕ ਕੌਮ ਦੇ ਜੱਥੇਦਾਰ ਹੋਣ ਦੇ ਨਾਤੇ ਇਸ ਘਟਨਾ ਨੂੰ ਕਿਦਾਂ ਦੇਖਦੇ ਹੋ ਕਿਉਂਕਿ ਇੱਕ ਧਰਮ ਵਿਸ਼ੇਸ਼ ਦੇ ਨਾਲ ਵੀ ਜੋੜ ਕੇ ਇਸ ਨੂੰ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਹੁਤ ਜ਼ਿਆਦਾ ਮੰਦ ਭਾਗੀ ਹਰ ਇੱਕ ਦੇ ਦਿਲ ਨੂੰ ਬਲਉਂਦਰਣ ਵਾਲੀ ਘਟਨਾ ਹੋਈ ਬੱਚੇ ਬੱਚੀਆਂ ਧੀਆਂ ਭੈਣਾਂ ਸਾਡੇ ਪੰਜਾਬ ਦੀ ਇੱਕ ਸਾਈਕੀ ਆ ਪਰ ਸਿੱਖੀ ਚ ਵੀ ਆ ਵੀ ਅਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆ ਧੀ ਮੰਨਦੇ ਆ ਬੱਚੀ ਮੰਨਦੇ ਆ ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ ਇਹਦੀ ਜਿੰਨੀ ਨਖੇਦੀ ਕੀਤੀ ਜਾਵੇ ਉਹਨੇ ਘਾਟਾ ਔਰ ਇਹੋ ਜੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ ਬਲਖਸ ਬਾਨੋ ਦੇ ਕਾਤਲ ਛੱਡੇ ਗਏ ਉਹਨਾਂ ਦਾ ਸਵਾਗਤ ਹੋਇਆ ਅਰ ਅਸੀਂ ਸਾਰੀ ਸਿੱਖ ਕੌਮ ਇਹ ਜਿਹੜਾ ਦਰਿੰਦਾ ਸਾਰੀ ਕੌਮ ਦੀ ਮੰਗਾ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਤਾਂ ਕਿ ਅੱਗੇ ਤੋਂ ਇਹੋ ਜਿਹੇ ਜਿਹੜਾ ਜ਼ੁਲਮ ਆ ਤਸ਼ੱਦਦ ਦਾ ਨਾ ਹੋਵੇ ਇਹੋ ਜੇ ਬੰਦਿਆਂ ਨੂੰ ਸਖਤ ਸਜ਼ਾਵਾ ਹੋਣਗੀਆਂ ਤੇ ਇਹ ਰੁਕਣਗੇ ਨਹੀਂ ਤੇ ਆਪਾਂ ਸਭ ਜਾਣਦੇ ਆਂ ਵੀ ਸਮਾਜ ਦੇ ਵਿੱਚ ਇਹੋ ਜੀਆਂ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰਨ ਲੱਗ ਪਈਆਂ ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ ਅਦਾਲਤ ਦੇ ਕੋਲੋਂ ਕਹਿੰਨੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ ਤਾਂ ਕਿ ਸਮਾਜ ਨੂੰ ਸੁਨਿਆ ਜਾਵੇ ਮਿਸਾਲੀ ਸਜ਼ਾ ਮਿਸਾਲੀ ਸਜ਼ਾ ਵੀ ਦਰਿੰਦਗੀ ਜਿਹੜੀ ਆ ਉਹ ਪਰਵਾਹ ਨਹੀਂ ਆ ਉਹ ਕੋਈ ਵੀ ਕਰਨ ਵਾਲਾ ਹੋਵੇ ਉਹ ਕਿਸੇ ਨਾਲ ਵੀ ਕਰੇ ਦੂਜੀ ਗੱਲ ਮੈਨੂੰ ਪਰਿਵਾਰ ਨੇ ਦੱਸਿਆ ਅੰਦਰ ਉਹ ਤੁਹਾਨੂੰ ਵੀ ਵੀਡੀਓ ਜਾਰੀ ਵੀ ਕਰ ਦਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤਰੰਤ ਭਾਲ ਕੀਤੀ ਆ ਬੱਚੀ ਦੀ ਔਰ ਪਰਿਵਾਰ ਨੂੰ ਪਤਾ ਸੀ ਵੀ ਉੱਥੇ ਮਿਲਣ ਗਈ ਉਹਦੀ ਸਹੇਲੀ ਹੀ ਉੱਥੇ ਤੇ ਪੁਲਿਸ ਵਾਲੇ ਵੀ ਚਾਰ ਕ ਮਲਾਜ਼ਮ ਆਏ ਆ ਉਹ ਅੰਦਰ ਗਏ ਕਹਿੰਦੇ ਵੀ ਉੱਥੇ ਨਹੀਂ ਹੈਗੀ ਬੱਚੀ ਅਸੀਂ ਤਲਾਸ਼ੀ ਕਰ ਲਈ ਆ ਚਾਹ ਵੀ ਕੇ ਆ ਗਏ ਆ ਉਹ ਜਿਹੜੇ ਸਬੰਧਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲਾਇਗ ਹੈ ਦੋ ਜਣਿਆਂ ਦਾ ਉਹ ਜਿਹੜੇ ਆ ਉਹ ਬਰਖਾਸਤ ਹੋਣੇ ਚਾਹੀਦੇ ਆ ਸ਼ਾਇਦ ਹੋ ਸਕਦਾ ਵੀ ਉਹ ਥੋੜੀ ਜੀ ਉਹਨਾਂ ਸਖਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਾਜ਼ਾਂ ਦੀ ਉਹ ਅੱਜ ਸਾਡੇ ਵਿੱਚ ਹੁੰਦੀ ਇਸ ਮਾਮਲੇ ਦੇ ਵਿੱਚ ਕੋਈ ਟਲਾਈ ਕਿਵੇਂ ਵਰਤ ਸਕਦੇ ਆ ਆਪਾਂ ਜਦੋਂ ਬੱਚੀ ਦਾ ਹੀ ਮਸਲਾ ਹੈ ਤੇ ਉਹ ਬਰਖਾਸਤ ਹੋਣੇ ਚਾਹੀਦੇ ਮੈਂ ਡੀਜੀਪੀ ਪੰਜਾਬ ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾਅ ਇਨ ਆਰਡਰ ਵੇਖਣਾ ਤੁਹਾਡਾ ਫਰਜ ਆ ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ ਅਣਗਹਿਲੀ ਆਪਾਂ ਇਹਨੂੰ ਕਵਾਂਗੇ ਉਹ ਸਬੰਧਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ ਔਰ ਉਹਨਾਂ ਨੂੰ ਇੱਕ ਪਤਾ ਲੱਗੇ ਸਾਰਿਆਂ ਨੂੰ ਵੀ ਦੇਖ ਕੇ ਢੇਲ ਵਰਤਾਂਗੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੇ ਫਿਰ ਕਾਨੂੰਨ ਆਪਣਾ ਪਾਸਾ ਦਿਖਾਉਂਦਾ ਬਾਕੀ ਅਸੀਂ ਪਰਿਵਾਰ ਦੇ ਨਾਲ ਮੈਂ ਅੰਦਰ ਭੈਣ ਨੂੰ ਮਿਲ ਕੇ ਆਇਆ ਉਹ ਮੇਰੀ ਭੈਣ ਨਾਲ ਸਾਰੇ ਪਰਿਵਾਰ ਚ ਮੈਂ ਬਹਿ ਕੇ ਆਇਆ ਅਰਦਾਸ ਮੈਂ ਖੁਦ ਕਰਕੇ ਆਇਆ ਬੱਚੀ ਦੀ 24 ਘੰਟੇ ਅਕਾਲ ਤੱਕ ਸਾਬ ਇਸ ਪਰਿਵਾਰ ਦੇ ਨਾਲ ਖੜਾ ਕੋਈ ਵੀ ਲੜਾਈ ਲੜੂਗਾ ਪਰਿਵਾਰ ਇਨਸਾਫ ਦੀ ਤੇ ਅਸੀਂ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿਉਂਕਿ ਸਾਡਾ ਫਰਜ ਆ ਇਹ ਉਹ ਤਖਤ ਵਾ ਜਿੱਥੇ ਮਜਲੂਮ ਜਦੋਂ ਫਰਿਆਦ ਲੈ ਕੇ ਆਉਂਦੇ ਰਹੇ ਆ ਤੇ ਗੁਰੂ ਕੇ ਸਿੱਖ ਜਿਹੜੇ ਆ ਜਾਨਵਾਰ ਕੇ ਵੀ ਇਨਸਾਫ ਦਵਾਉਂਦੇ ਰਹੇ ਅੱਜ ਵੀ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਬਾਕੀ ਜਿਹੜੀ ਗੱਲ ਆ ਧਰਮ ਵਾਲੀ ਕਹਿ ਰਹੇ ਆ ਇਸ ਗੱਲ ਨੂੰ ਇੱਥੋਂ ਦੇ ਨੇ ਪਰਿਵਾਰ ਦੇ ਨੇ ਇਹ ਤਾਂ ਨਾ ਸਪਸ਼ਟ ਕਰਨ ਕਰ ਇਹਨੂੰ ਚਲਾਉਣਾ ਬਿਲਕੁਲ ਜਿਹੜਾ ਵੀ ਇਹ ਵਿਰਤਾਂਤ ਚਲਾਇਆ ਜਾਂਦਾ ਹੈ ਘਟਿਆ ਵਿਰਤਾਂਤ ਹੈ ਉਹ ਬੰਦਾ ਕੌਣ ਹੀ ਉਹਦੀ ਕੀ ਸੋਚ ਹੀ ਇਹ ਪਰਿਵਾਰ ਦੇ ਨੇ ਤੁਹਾਨੂੰ ਦੱਸਦੇ ਇਹ ਚਲਾਉਣਾ ਆਪਾਂ ਹਾਂਜੀ ਸਰ ਜੀ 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 ਉਹ ਜੀ ਉਹਨਾਂ ਨੂੰ ਅੰਮ੍ਰਿਤਧਾਰੀ ਜੋੜ ਕੇ ਕਿਹਾ ਜਾ ਰਿਹਾ ਕਿਹਾ ਜਾ ਰਿਹਾ ਵੀ ਅੰਮ੍ਰਿਤਧਾਰੀ ਦਾੜੇ ਵਾਲਾ ਸਿੰਘ ਦੇਖੋ ਆ ਕੀ ਕਰੀ ਜਾਂਦੇ ਐ ਇਹ ਬਹੁਤ ਗੱਲਾਂ ਸੋਸ਼ਲ ਮੀਡੀਆ ਦਾ ਸਾਨੂੰ ਬੜਾ ਦੁੱਖ ਹੈ ਸੋਸ਼ਲ ਮੀਡੀਆ ਤੇ ਜੋਰ ਸੀ ਚੱਲ ਰਹੀ ਹੈ ਅਸਲ ਵਿੱਚ ਉਹ ਸਿੱਖ ਨਹੀਂ ਐ ਉਸ ਨੇ ਕੁਝ ਚੰਦ ਰੁਪਈਆ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰिवर्तन ਕਰ ਚੁੱਕਿਆ ਆ ਧਰਮ ਪਰिवर्तन ਕਰ ਚੁੱਕਿਆ ਬਿਲਕੁਲ ਧਰਮ ਪਰिवर्तन ਕਰ ਚੁੱਕਿਆ ਆ ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ ਕਿ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾੜ ਲਈ ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ ਤੇ ਮਿੰਟ ਗੁਮਰੀ ਗੁਰਨਾਨਕ ਪਬਲਿਕ ਸਕੂਲ ਐ ਐਮਜੀਐਨ ਦੇ ਵਿੱਚ ਉਹ ਬੱਸ ਚਲਾਉਂਦਾ ਆ ਤੇ ਅਸੀਂ ਕਹਿੰਦੇ ਆ ਉਹ ਸਿੱਖ ਨਹੀਂ ਐ ਅਸੀਂ ਕਹਿ ਸਕਦੇ ਸਿੱਖੀ ਦੇ ਭੇਜ ਦੇ ਵਿੱਚ ਇੱਕ ਦਰਿੰਦਾ ਸੀ ਜੀ ਉਹਨੇ ਪਹਿਲਾਂ ਹੀ ਭੇਜ ਧਾਰਨ ਕੀਤਾ ਹੋਇਆ ਸੀਗਾ ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ ਬੱਚੀਆਂ ਨੂੰ 40 50 ਬੱਚੀਆਂ ਨੂੰ ਰੋਜ਼ ਘਰ ਛੱਡਦਾ ਸੀ ਘਰੋਂ ਸਕੂਲ ਛੱਡਦਾ ਸੀ ਕੀ ਉਹਦੀ ਮਾਨਸਿਕਤਾ ਹੋਏਗੀ ਤੁਹਾਡੇ ਕਹਿਣ ਤੋਂ ਭਾਵ ਹੈ ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਨ ਨਹੀਂ ਕੀਤਾ ਹੋਇਆ ਸੀ ਨਹੀਂ ਅੰਮ੍ਰਿਤਪਨ ਨਹੀਂ ਕੀਤਾ ਸੀ ਉਹਨੇ ਉਹ ਸਿਰਫ ਦਿਖਾਵਾ ਬਣਾਇਆ ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਤੁਸੀਂ ਦੇਖਿਆ ਹੋਣਾ 2018 ਦੇ ਵਿੱਚ ਕਠੂਆ ਦੇ ਵਿੱਚ 6 ਬ੍ਰਾਹਮਣਾਂ ਨੇ ਮੰਦਰ ਦੇ ਵਿੱਚ ਇੱਕ ਲੜਕੀ ਨੂੰ 6 ਦਿਨ ਰੇਪ ਕੀਤਾ ਫਿਰ ਉਹਦਾ ਕਤਲ ਕਰ ਦਿੱਤਾ ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ ਸਾਡੇ ਸਿੱਖੀ ਸਾਡੀ ਗੁਰਬਾਣੀ ਹੈ ਕਹਿੰਦੀ ਸੋ ਬ੍ਰਾਹਮਣ ਜੋ ਬ੍ਰह्म ਬਿੰਦੇ ਜਿਨ੍ਹਾਂ ਚ ਬ੍ਰह्म ਵਸਿਆ ਜਿੱਚ ਪਰਮਾਤਮਾ ਵਸਿਆ ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ ਜੋ ਸਿੱਖੀ ਦੇ ਸੂਲ ਨੇ ਉਹ ਤਾਂ ਸਦਾ ਹੀ ਸ਼ਿਸ਼ਿਆ ਗੁਰੂ ਦੀ ਮਰਿਆਦਾ ਚ ਰਹਿਣ ਵਾਲਾ ਸਿੱਖਿਆ ਨਾ ਇਹ ਸਿੱਖਿਆ ਤੇ ਨਾ ਉਹ ਬ੍ਰਾਹਮਣ ਮਤਲਬ ਉਹਦੇ ਕੋਈ ਧਰਮ ਨਹੀਂ ਹੁੰਦਾ ਦੁਨੀਆ ਦਾ ਦੇਣਾ ਚਾਹੀਦਾ ਨਾ ਕਿ ਕਿਸੇ ਧਰਮ ਵਿਚੇ ਨਹੀਂ ਜਾਉਂਦਾ ਉਹਦੇ ਦੋਸ਼ ਨੂੰ ਧਿਆਨ ਦਿਓ ਉਹਨ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ ਤਾਨੂੰ ਪਤਾ ਐ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦਿਆਂ ਨੂੰ ਅਜੇ ਤੱਕ ਫਾਂਸੀ ਹੋਈ ਐ ਬਾਕੀਆਂ ਨੂੰ ਕਿਉਂ ਨਹੀਂ ਹੋਈ ਜਦੋਂ ਇਦਾਂ ਦੇ ਕੇਸਾਂ ਦੇ ਵਿੱਚ ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਐ ਇੱਕ ਵੀਰ ਜੀ ਜਿੱਥੇ ਇੱਕ ਪਾਸੇ ਤਾਂ ਧਰਮ ਵਿਸ਼ੇਸ਼ ਦਾ ਬਾਰ ਬਾਰ ਸਵਾਲ ਹੋ ਰਿਹਾ ਦੂਜੇ ਪਾਸੇ ਉਸ ਕੌਮ ਦੇ ਜੱਥੇਦਾਰ ਸਰਵੋੱਚ ਜਿਹੜਾ ਤਖਤ ਐ ਉਹ ਖੁਦ ਪਰਿਵਾਰ ਦੇ ਨਾਲ ਆ ਕੇ ਇਹ ਗੱਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਖੜੇ ਆ ਇਸ ਚੀਜ਼ ਨੂੰ ਪਰਿਵਾਰ ਕਿਦਾਂ ਦੇਖ ਰਿਹਾ ਹੌਸਲਾ ਮਿਲਿਆ ਸੜਨਾ ਜਸਵੰਤ ਸਿੰਘ ਖੜੇ ਆ ਇਹ ਕਹਿੰਦੇ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਬੱਚੀ ਨੂੰ ਫਾਂਸੀ ਨਹੀਂ ਹੁੰਦੀ ਤਾਂ ਅਸੀਂ ਭਾਵੇਂ ਸੜਕਾਂ ਤੇ ਆਣਾ ਪਵੇ ਹਰ ਵੇਲੇ ਬੱਚੀ ਦੇ ਨਾਲ ਉਸ ਪਰਿਵਾਰ ਦੇ ਨਾਲ ਸਾਡੇ ਪਰਿਵਾਰ ਨਾਲ ਖੜਨਗੇ ਜਸਵੰਤ ਸਿੰਘ ਜਸਵੰਤ ਸਿੰਘ ਸਾਹਿਬ ਇੱਕ ਗੱਲ ਦੱਸੋ ਵੀ ਇੰਨਾ ਪੇਖੀਆਂ ਤੇ ਠੱਲ ਕਿੱਦਾਂ ਪਾਇਆ ਜਾ ਸਕਦੀ ਹੈ ਕੁਛ ਹੋ ਸਕਦਾ ਹੈ ਕੁਛ ਪਲਾਨ ਆਊਟ ਹੋ ਸਕਦਾ ਹੈ ਇਹੋ ਜਿਹਾ ਪੇਖੀਆਂ ਦੇ ਠੱਲ ਪਾਉਣ ਵਾਸਤੇ ਦੇਖੋ ਮੈਂ ਪਿਛਲੇ ਦਿਨੀ ਕੁਝ ਪੇਖੀਆਂ ਦੇ ਬਾਰੇ ਕੋਈ ਲਖਬ ਵੀ ਵਰਤੇ ਬਿਲਕੁਲ ਸਾਰੇ ਨੀ ਇਹ ਤਰ੍ਹਾਂ ਬਹਿਰੂਪੀਏ ਕਿਸਮ ਦੇ ਜਿਹੜੇ ਬੰਦੇ ਆ ਨਾ ਹੂੰ ਹੁਣ ਕਿਸੇ ਦੇ ਦਿਮਾਗ ਨੂੰ ਆਪਾਂ ਕਿਵੇਂ ਪੜਾਂਗੇ ਪਿੱਛੇ ਜਿਹੜੀਆਂ ਕੁਛ ਕਟਣਾਵਾਂ ਦਾ ਜਗਰ ਕੀਤਾ ਸਾਡੀ ਕੌਮ ਚ ਨਹੀਂ ਆ ਮੈਂ ਕਿੰਨਾ ਵੀ ਸਾਡਾ ਕੋਈ ਸਕਾ ਵੀ ਗਲਤ ਕਹੂਗਾ ਅਸੀਂ ਗਲਤ ਕਵਾਂਗੇ ਉਹਨੂੰ ਗਲਤ ਜੇ ਕਰੂਗਾ ਸਿੱਖਾਂ ਦੇ ਵਿੱਚ ਕਦੀ ਵੀ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਸੇ ਦੋਸ਼ੀ ਨਾ ਖੜ੍ਹ ਜਾਈਏ ਸਾਡਾ ਖਾਕਾ ਨਹੀਂ ਔਰ ਇਹਦੇ ਇਸ ਆ ਪਰਿਵਾਰ ਵੀ ਤੇ ਸਿੱਖੀ ਹੈ ਨਾ ਹੂੰ ਇਹ ਕੋ ਦੂਜਾ ਥੋੜਾ ਹੈ ਬਾਕੀ ਤਾਂ ਗੱਲ ਇਹ ਕਿ ਇਹਨੂੰ ਦੂਜਾ ਮੰਨਦੇ ਹੀ ਨਹੀਂ ਅਸੀਂ ਤਾਂ ਕਹਿੰਨੇ ਆਪੀ ਨੇ ਆਪਸਾ ਜੀ ਆਪੀ ਨੇ ਰਚਿਓ ਨਾਉ ਦੂਈ ਕੁਦਰਤ ਸਾਦੀਆ ਕਰਾ ਸਨ ਡਿਟੋ ਚਾਓ ਸਿੱਖ ਤੇ ਜਿਹੜਾ ਵਾ ਦੂਜਿਆਂ ਦੀਆਂ ਧੀਆਂ ਭੈਣਾਂ ਦੀ ਵੀ ਲੜਾਈ ਲੜਦਾ ਇਹ ਤੇ ਸਾਡੀ ਆਪਣੀ ਆ ਲੜਾਂਗੇ ਬਾਕੀ ਇਹੋ ਜਿਹੇ ਜਿਹੜੇ ਵਿਰਤਾਂਤ ਪੰਜਾਬ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਜਿਹੜੇ ਕੱਢਦੇ ਆ ਜਾਂ ਜਿਹੜੇ ਚਲਾਉਂਦੇ ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ ਇਹ ਕਿਸੇ ਵਿਸ਼ੇਸ਼ ਧਰਮ ਦਾ ਮਸਲਾ ਨਹੀਂ ਆ ਇਹ ਦੁਸ਼ਟ ਦਾ ਮਸਲਾ ਤੇ ਦੁਸ਼ਟ ਨੇ ਭਾਵ ਕੀਤਾ ਤੇ ਕੋਈ ਨਾਲ ਸਿੱਖਾ ਵਾਲੇ ਪਾਸੇ ਤੁਸੀਂ ਕੋਈ ਵੇਖਿਆ ਵੀ ਖੜਿਆ ਉਹ ਦਿਨ ਜਿਹੜੇ ਕੁੱਟ ਮਾਰ ਕੀਤੀ ਉਹ ਵੀ ਤੇ ਸਿੱਖ ਹੀ ਕਰ ਰਿਆ ਸੀ ਨਾ ਸਿੱਖੀ ਤੇ ਅਦਾ ਹੋ ਹੀ ਨਹੀਂ ਸਕਦਾ ਕਿ ਦੋਸ਼ੀ ਨੂੰ ਬਚਾਇਆ ਜਾਵੇ ਅਸੀਂ ਤੇ ਦੋਸ਼ੀ ਦੇ ਖਿਲਾਫ ਖੜਾਂਗੇ ਪਾਪੀ ਦਾ ਕੀ ਧਰਮ ਆ ਜੀ ਹੂੰ ਬਾਕੀ ਆਪਣੇ ਪੰਜਾਬ ਦਾ ਖਾਕਾ ਇੱਥੇ ਵਸਣ ਵਾਲਾ ਸਾਡਾ Hindu ਭਰਾ ਸਿੱਖ ਮੁਸਲਮਾਨ ਆਪਣਾ ਕੋਈ ਵੀ ਇਦਾਂ ਦੀ ਸੋਚ ਰੱਖਦਾ ਹੀ ਨਹੀਂ ਹੈਗਾ ਹੂੰ ਪੰਜਾਬੀ ਦਾ ਤੇ ਸੁਭਾਈ ਨੇ ਹੈਗਾ ਪੰਜਾਬੀ ਤੇ ਹਰੇਕ ਤੇ ਲਈ ਖੜਨ ਵਾਲੀ ਕੌਮ ਆ ਸਿੱਖ ਹਰੇਕ ਲਈ ਖੜਨ ਵਾਲਾ ਬਾਕੀ ਮੈਂ মিডিਏ ਦਾ ਧੰਨਵਾਦ ਕਰਦਾ ਤੁਸੀਂ ਆਵਾਜ਼ ਚੁੱਕ ਰਹੇ ਹੋ ਨਰਪਖ ਆਵਾਜ਼ੇ ਇਸ ਤਰ੍ਹਾਂ ਚੁੱਕਦੇ ਰਹੋ ਆਪਾਂ ਪਰਿਵਾਰ ਨੂੰ ਇਨਸਾਫ ਦਵਾਵਾਂਗੇ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਵੇ ਇਹਦੇ ਲਈ ਪਰਿਵਾਰ ਦੇ ਨਾਲ ਖੜੇ ਆ ਤੇ ਜਿਨ੍ਹਾਂ ਨੇ ਗੈਲੀ ਵਰਤੀ ਆ ਉਹ ਬਰਖਾਸਤ ਕੀਤੇ ਜਾਣ ਕੋਰਟ ਕਚੈਰੀਆਂ ਦੇ ਵਿੱਚ ਸਮਾਂ ਵੀ ਬਹੁਤ ਲੱਗ ਜਾਂਦਾ ਹੈ ਦੇਖੋ ਜਿਵੇਂ ਦਿੱਲੀ ਦੇ ਵਿੱਚ ਹੋਇਆ ਸੀ ਨਾ ਬੱਚੀ ਦੇ ਨਾਲ ਗਲਤ ਹੋਇਆ ਫਾਸਟ ਹਾਂ 2013 ਦੀ ਗੱਲ ਮੈਨੂੰ ਲੱਗਦਾ 12 12 ਦੀ ਗੱਲ ਹੈ ਮਿਰਪਿਆ ਕਾਂਡ ਮਿਰਪਿਆ ਕਾਂਡ ਉਹਦੇ 'ਚ ਫਾਂਸੀ ਹੋਈ ਹ ਇਹਦੇ ਵਿੱਚ ਵੀ ਫਾਂਸੀ ਹੋਣੀ ਚਾਹੀਦੀ ਆ ਔਰ ਇਹ ਉਹ ਤੋਂ ਘੱਟ ਕਾਂਡ ਨਹੀਂ ਆ ਇੱਕ ਮਾਸੂਮ ਬੱਚੀ ਆਪਣੀ ਸਹੇਲੀ ਨੂੰ ਮਿਲਣ ਗਈ ਸੀ ਉਹਨੂੰ ਨਹੀਂ ਪਤਾ ਵੀ ਅੱਗੇ ਦਰਿੰਦਾ ਸ਼ੈਤਾਨ ਹੈ ਸ਼ੈਤਾਨ ਦਾ ਕੋਈ ਤਰਮ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਆ ਪਰਿਵਾਰ ਵੱਲੋਂ ਜੀ ਸਾਡੇ ਨਾਲ ਪ੍ਰਸ਼ਾਸਨ ਸਰਕਾਰ ਜਿਹੜੀ ਆ ਸਾਨੂੰ ਟਾਲਮਟੋਲ ਸਾਡੇ ਨਾਲ ਕਰ ਰਹੀ ਆ ਸਾਨੂੰ ਕਾਰਪੋਰੇਟਰ ਨਹੀਂ ਕਾਦੇ ਗੱਲਾਂ ਨਾਲ ਕਾਰਪੋਰੇਟ ਕਰ ਰਹੇ ਆ ਜੀ ਸਾਡੀ ਹੱਥ ਜੋੜ ਕੇ ਬੇਨਤੀ ਆ ਅਸੀਂ ਮਿੰਤਾ ਪਾ ਰਹੇ ਆ ਸਾਰੇ ਜਿੰਨੇ ਲੋਕ ਆ ਰਹੇ ਜਿੰਨੇ ਸਿਆਸੀ ਲੋਕ ਆ ਰਹੇ ਆ ਸਰ ਲੋਕ ਇਹੀ ਕਹਿ ਰਹੇ ਆ ਕਿ ਤੁਸੀਂ ਆ ਕੰਮ ਕਰੋ ਉਹ ਕਹਿ ਰਹੇ ਜੀ ਅਸੀਂ ਕਰ ਰਹੇ ਆ ਬਟ ਕੁਛ ਕਰ ਨਹੀਂ ਰਹੇ ਕੁਛ ਨਹੀਂ ਕੀਤਾ ਉਹਨਾਂ ਨੇ ਜੀ ਹਜੇ ਤੱਕ ਕੱਲ ਤਾਂ ਭਗਵਾਨਤਮਨ ਪੰਜਾਬ ਦੇ ਸਿੰਘਾਂ ਮੈਂ ਉਹ ਵੀ ਸਟੇਜ ਤੋਂ ਤੁਹਾਡੇ ਕੇਸ ਬਾਰੇ ਬੋਲਦੇ ਆ ਬੱਚੀ ਨਾਲ ਜੋ ਤੱਕਾ ਹੋਇਆ ਉਸਤੇ ਬਾਰੇ ਬੋਲਦੇ ਆ ਜੋ ਧੀ ਨਾਲ ਤੱਕਾ ਹੋਇਆ ਉਸਦੇ ਬਾਰੇ ਬੋਲਦੇ ਆ ਤੇ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਨਾਲ ਹਜੇ ਵੀ ਟਾਲ ਮੋਲ ਕਰ ਰਹੇ ਸਰ ਸਰ ਦੇਖੋ ਜਿਹੜਾ ਮੰਗਤਰਾਮ ਜਿਹੜਾ ਕਸੂਰਵਾਰ ਹੈ 100% ਕਸੂਰਵਾਰ ਹੈ ਸਭ ਨੂੰ ਪਤਾ ਸਰ ਸਾਰੇ ਵਾਰ-ਵਾਰ ਉਹਨਾਂ ਨੂੰ ਕਹਿ ਰਹੇ ਵੀ ਅਸੀਂ ਮੰਗਤਰਾਮ ਦੀ ਕਾਰਵਾਈ ਕਰੋ ਉਹਨੂੰ ਉਹਨੂੰ ਲੈ ਜੀ ਦੇ ਸਰ ਕਿਸੇ ਪਾਸੇ ਜੀ ਉਸ ਬੰਦੇ ਦੇ ਕੋਈ ਕਾਰਵਾਈ ਨਹੀਂ ਕਰ ਰਹੇ ਨਾਲ ਜਿਹੜੀ ਉਹਦੀ ਟੀਮ ਸੀ ਉਹਤੇ ਕੋਈ ਕਾਰਵਾਈ ਨਹੀਂ ਕਰ ਰਹੇ ਕੋਈ ਲੱਗਦਾ ਕਿ ਡਿਸਮਿਸ ਹੋਣੇ ਚਾਹੀਦੇ ਸਰ ਡਿਸਮਿਸ ਹੋਣੇ ਚਾਹੀਦੇ ਐਫਆਈਆਰ ਹੋਣੀ ਚਾਹੀਦੀ ਉਹਨਾਂ ਤੇ ਨਹੀਂ ਮੰਗਤਰਾਮ ਜਿਹੜਾ ਉਸ ਸਮੇਂ ਪੁਲਿਸ ਕੰਮੀਆਂ ਆਏ ਸੀ ਉਸ ਦੀ ਗੱਲ ਜੀ ਜੀ ਉਸ ਦੀ ਗੱਲ ਕਰ ਰਹੇ ਵਿਨੋਦ ਜੀ ਉਹਨਾਂ ਦਾ ਰੋਪ ਐ ਵੀ ਲੱਗਾ ਸੀਗਾ ਰਾਤ ਨੂੰ ਤੁਹਾਨੂੰ ਕਿਸੇ ਨੇ ਅਫਸਰਾਂ ਨੇ ਵੀ ਕਿਹਾ ਸੀਗਾ ਕਿ ਮੰਗਤਰਾਮ ਦਾ ਨਾਮ ਨਾ ਪਵਾਓ ਇਹ ਗੱਲ ਹੋਈ ਹੈ ਉਹ ਕਿਹਨਾਂ ਨੇ ਗੱਲ ਕਹੀ ਸੀ ਸਰ ਉਹ ਅਫਸਰ ਤੁਹਾਨੂੰ ਦੱਸਿਆ ਕਿ ਇੱਕ ਇੱਕ ਡੀਐਸਪੀ ਸੀ ਚਲੋ ਉਹਨਾਂ ਨੇ ਵੀ ਐਸੀ ਇੱਕ ਐਸਐਚਓ ਸੀ ਜੀ ਪਰ ਉਹ ਕਹ ਰਹੇ ਸੀ ਮਤਲਬ ਸਾਨੂੰ ਕਹ ਰਹੇ ਸੀ ਤੁਸੀਂ ਇਹਨਾਂ ਨੂੰ ਨਾ ਪਾਓ ਜੀ ਤੁਹਾਡਾ ਕੇਸ ਖਰਾਬ ਹੋ ਜਾਏਗਾ ਪਰ ਉਹ 100% ਕਸੂਰ ਵਾਰਿਆਂ ਦਾ ਜੀ ਵਾਰੀ ਐਫ ਆਈ ਆਰ ਤੁਸੀਂ ਰਕਵਾਈ ਹੈ ਇਹਨਾਂ ਬੈਨਾਂ ਨੂੰ ਲੈ ਕੇ ਕਿ ਬਿਆਨ ਸਾਹ ਸਰ ਤਿੰਨ ਚਾਰ ਵਾਰ ਸਰ ਸਾਡੀ ਸਾਨੂੰ ਉਹਨੂੰ ਕਰਨਾ ਪਿਆ ਚੇਂਜ ਕਰਨਾ ਪਿਆ ਉਹਨਾਂ ਨੂੰ ਕਹਿੰਦੇ ਨੇ ਵਾਰ-ਵਾਰ ਵੀ ਇਹਸ ਨੂੰ ਕਰੋ ਪਰ ਇਹ ਵੀ ਜੋ ਸਚਾਈ ਸੀ ਸਾਡੀ ਉਹ ਮਤਲਬ ਨਹੀਂ ਲਿਖ ਰਹੀ ਸੀ ਸਚਾਈ ਅਸੀਂ ਲਿਖਵਾਈ ਜੀ ਕਿੰਨੀ ਦੇਰ ਤੱਕ ਤੁਸੀਂ ਇਸ ਨੂੰ ਇੰਤਜ਼ਾਰ ਕਰੋਗੇ ਕਿ ਪੁਲਿਸ ਅਸੀਂ ਅਸੀਂ ਅੱਜ ਦਾ ਸਾਰ ਅੱਜ ਲਾਸਟ ਹੀ ਹੈ ਸਾਰੇ ਅਸੀਂ ਅੰਤਿਮ ਅਰਦਾਸ ਤੋਂ ਬਾਅਦ ਅਸੀਂ ਕੋਈ ਅਗਲਾ ਪਲਾਨ ਜਿਹੜਾ ਹੈਗਾ ਜਿਦਾ ਅਜ ਸਿੰਘ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ ਪਰਿਵਾਰ ਦੇ ਨਾਲ ਤੁਸੀਂ ਸਿਆਸੀ ਲੀਡਰਾਂ ਦਾ ਵੀ ਜ਼ਿਕਰ ਕੀਤਾ ਲੱਗਦਾ ਕਿ ਉਹਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਤੇ ਕੋਈ ਦਬਾਅ ਜਿਹੜਾ ਬਣੂਗਾ ਸਰ ਦੇਖੋ ਉਸ ਦਿਨ ਦਾ ਸਾਰੇ ਉਹਨਾਂ ਨੂੰ ਡੀਜੀਪੀ ਸਾਹਿਬ ਨੂੰ ਸੀਪੀ ਮੈਮ ਨੂੰ ਫੋਨ ਕਰ ਰਹੇ ਹੈ ਬਟ ਸਾਨੂੰ ਸਾਨੂੰ ਕੁਝ ਮਿਲਿਆ ਹੀ ਨਹੀਂ ਜੀ ਅਜ ਤੱਕ ਤੁਸੀਂ ਸੱਚਾਈ ਕੀ ਆ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਲੋਕਾਂ ਤੱਕ ਕਰਨੀ ਚਾਹੁੰਦੇ ਹੋ ਤੁਸੀਂ ਅੱਜ ਮੀਡੀਆ ਦੇ ਰਾਹੀਂ ਦੱਸ ਸਕਦੇ ਆ ਤੁਹਾਡੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਕੱਟੀ ਜਾਵੇਗੀ ਦੱਸੋ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਣੀ ਹੈ ਸਰ ਸੱਚਾਈ ਸਾਡੀ ਇਹ ਕਿ ਸਾਡਾ ਬੱਚੇ ਦਾ ਬਹੁਤ ਜ਼ਿਆਦਾ ਜਿਆਤੀ ਹੋਈ ਆ ਤੇ ਉਹਦੇ ਵਿੱਚ ਜਿਹੜੇ ਕਸੂਰਵਾਰ ਹੈਗੇ ਦੋਸ਼ੀ ਹੈਗੇ ਉਹਨਾਂ ਤੇ ਕਾਰਵਾਈ ਮਤਲਬ ਇਮੀਡੀਏਟ ਹੋਣੀ ਚਾਹੀਦੀ ਹੈ ਸਾਡੀ ਇੰਨੀ ਦੇਰ ਹੋ ਗਈ ਕਿਉਂ ਨਹੀਂ ਹੋਈ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਸਾਨੂੰ ਜੇਕਰ ਅਸੀਂ ਕੋਈ ਪਹਿਲਾਂ ਗੱਲ ਕਰਦੇ ਸਾਨੂੰ ਕਹਿੰਦੇ ਇਹ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਗੱਲ ਕਰ ਰਹੇ ਹਾਂ ਬਟ ਹੁਣ ਅੱਜ ਦਾ ਦਿਨ ਸਾਡਾ ਸਾਡਾ ਮਤਲਬ ਐਂਡ ਹੋ ਗਿਆ ਦਿਨ ਜੀ ਅੱਜ ਦਾ ਦਿਨ ਅਸੀਂ ਜਿਹੜਾ ਸਾਨੂੰ ਅਜੇ ਵੀ ਅਸੀਂ ਟਾਈਮ ਦੇ ਰਹੇ ਹਾਂ ਦੁਪਹਿਰ ਤੱਕ ਸ਼ਾਮ ਤੱਕ ਦਾ ਸਾਡੀ ਕਾਰਵਾਈ ਕਰ ਕੋਈ ਕਰ ਦੇਣ ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਸਾਝਾ ਸਾਡਾ ਪਰਿਵਾਰ ਦਾ ਪਲਾਨ ਹੋਏਗਾ ਜੀ ਗੱਲ ਇਹ ਆ ਮੈਂ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੇ ਕਿਸੇ ਤਰੀਕੇ ਦੀ ਇਸ ਪਰਿਵਾਰ ਨੂੰ ਥ੍ਰੈਟ ਕੀਤੀ ਦਬਾਉਣ ਦੀ ਗੱਲ ਕੀਤੀ ਇੱਥੇ ਬਵਾਂਗੇ ਇੱਥੇ ਰਵਾਂਗੇ ਤੇ ਇਹਨਾਂ ਦੇ ਨਾਲ ਖੜਾਂਗੇ ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ ਬਣਦੀ ਜਿਹੜਾ ਮੰਗਤਰਾਮ ਦਾ ਨਾਮ ਲਿਆ ਇਹਨਾਂ ਨੇ ਉੱਤੇ ਕਾਰਵਾਈ ਪਾਵੇ ਉਹਦੇ ਸਾਥੀ ਉਹ ਸਸਪੈਂਡ ਹੋਣੇ ਚਾਹੀਦੇ ਕਿਉਂ ਨਹੀਂ ਕਰ ਰਹੇ ਇਸ ਵਿੱਚ ਇਸ ਵਿੱਚ ਜੇ ਮੋਰਚਾ ਵੀ ਲਾਉਣਾ ਪਿਆ ਉਹਦੇ ਲਈ ਤਿਆਰ ਹੋ ਤੁਸੀਂ ਉਹ ਬਰਖਾਸਤ ਡਿਸਮਿਸ ਹੋਣੇ ਚਾਹੀਦੇ ਮੋਰਚਾ ਲਾਉਣਾ ਪਿਆ ਤਾਂ ਭਲਾਵਾਂਗੇ ਸਾਡੀ ਧੀ ਆ ਪੰਥ ਦੀ ਧੀ ਆ ਪੰਜਾਬ ਦੀ ਧੀ ਆ ਤੇ ਆਪਣੇ ਸਾਰਿਆਂ ਦੀ ਧੀ ਆ ਧਰਮਾਂ ਤੋਂ ਪਰੋਟ ਕੇ ਪਰ ਜਿਵੇਂ ਪਰਿਵਾਰ ਨੇ ਦੱਸਿਆ ਆਪਣਾ ਦਰਦ ਰੋ ਰਹਾ ਹੈ ਵੀ ਕਿਉਂ ਨਹੀਂ ਕਾਰਵਾਈ ਸਖਤ ਕਰ ਰਹੇ ਇਹ ਕੀ ਡਿਗਦੇ ਆ ਇਹਨਾਂ ਦਾ ਕੰਮ ਆ ਕਾਨੂੰਨ ਦੇ ਅਨੁਸਾਰ ਕੰਮ ਕਰਨਾ ਤੇ ਕਾਨੂੰਨ ਦੇ ਮੁਤਾਬਕ ਸਖਤ ਕੰਮ ਕਰਨ ਜੇ ਧੀਆਂ ਦੇ ਕਾਤਲਾਂ ਦੇ ਸਾਥ ਦੇਣ ਵਾਲੇ ਬਚਾਏ ਜਾਣਗੇ ਤੇ ਧੀਆਂ ਸਾਡੀਆਂ ਪੰਜਾਬ ਦੀਆਂ ਕਿੱਥੇ ਜਾਣਗੀਆਂ ਪ੍ਰਸ਼ਾਸਨ ਇੱਕ ਗੱਲ ਕੰਨ ਖੋਲ ਕੇ ਸੁਣ ਲੇ ਜੇ ਬਿਆਨ ਬਦਲਾਉਣ ਦੇ ਲਈ ਇਹਨਾਂ ਤੇ ਪ੍ਰੈਸ਼ਰ ਪਾਇਆ ਗਿਆ ਜਾਂ ਵੈਸੇ ਇਹਨਾਂ ਨੂੰ ਕੋਈ ਥ੍ਰੈਟ ਕੀਤਾ ਗਿਆ ਤੇ ਸਾਰਾ ਪੰਥ ਇਹਨਾਂ ਦੇ ਨਾਲ ਤੇ ਪੰਜਾਬ ਇਹਨਾਂ ਦੇ ਨਾਲ ਖੜਾ ਬਣਦੀ ਕਾਨੂੰਨੀ ਸਖਤ ਕਾਰਵਾਈ ਕਰਨ ਔਰ ਟਾਲ ਮਟੋਲਣਾ ਕੀਤਾ ਜਾਵੇ ਪੰਜਾਬ ਚ ਧੀਆਂ ਸੇਫ ਨੇ ਵੈਸੇ ਤੇ ਵੇਖੋ ਪੰਜਾਬ ਚ ਧੀਆਂ ਸੇਫ ਨੇ ਕਿਤੇ ਇਹੋ ਜੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਉਹ ਸਾਰੇ ਪੰਜਾਬ ਨੂੰ ਦੋਸ਼ੀ ਡਿਕਲੇਅਰ ਨਹੀਂ ਕੀਤਾ ਜਾ ਸਕਦਾ ਤੁਹਾਨੂੰ ਪਤਾ ਹੈ ਨਾ ਜੁਪੀ ਦੇ ਵਿੱਚ ਦੋ ਬੱਚੀਆਂ ਜਿਹੜੀਆਂ ਕਿ ਲੋਅਰ ਕਲਾਸ ਦੇ ਨਾਲ ਸੰਬੰਧਿਤ ਹ ਹ ਉਹਨਾਂ ਨੂੰ ਰੇਪ ਕਰਨ ਤੋਂ ਬਾਅਦ ਕਤਲ ਕਰਕੇ ਰੁੱਖਾ ਨਾ ਟੰਗਤਾ ਤੇ ਅਦਾਲਤ ਨੇ ਕਹਿਤਾ ਹੀ ਭਈ ਇਹ ਆਪ ਹੀ ਇਹਨਾਂ ਨੇ ਸ਼ਰਮਿੰਦਗੀ ਮਹਿਸੂਸ ਕਰਦੇ ਆ ਫਾਂਸੀ ਲਾ ਲਈ ਕੋਈ ਕਾਰਵਾਈ ਨਹੀਂ ਹੋਈ ਪਰ ਪੰਜਾਬ ਦਾ ਬੱਚਾ ਬੱਚਾ ਜਿਹੜਾ ਕਦੀ ਬਚਾਉਂਦਾ ਨਹੀਂ ਪੰਜਾਬ ਪੰਜਾਬ ਦਾ ਬੱਚਾ ਬੱਚਾ ਜੇ ਕੋਈ ਗਲਤ ਹੋਊਗਾ ਤੇ ਉਹਦੇ ਲਈ ਉਹਦੇ ਖਿਲਾਫ ਖੜਦਾ ਖੜਦਾ ਰਹੂਗਾ ਇਹੋ ਜੇ ਦਰਿੰਦਿਆ ਕਰਕੇ ਆਪਾਂ ਸਾਰੇ ਪੰਜਾਬ ਨੂੰ ਤੇ ਬਦਨਾਮ ਨਹੀਂ ਕਰ ਸਕਦੇ ਪਰ ਕਾਨੂੰਨ ਜਿਹੜਾ ਵਾ ਉਹ ਜੇ ਸਖਤੀ ਕਰੇ ਤੇ ਇਹੋ ਜਿਹੇ ਦਰਿੰਦੇ ਵੀ ਪੰਜਾਬ ਦੇ ਵਿੱਚ ਨਹੀਂ ਦਿਸਣਗੇ ਕਾਨੂੰਨ ਨੂੰ ਕਿਸੇ ਦਾ ਲਿਹਾਜ਼ ਨਹੀਂ ਕਰਨਾ ਚਾਹੀਦਾ ਧੰਨਵਾਦ